ਭੂਖੇ ਭਗਤੀ ਨਾ ਕੀਜੇ, ਜੇ ਮਾਲਾ ਆਪਣੀ ਲੀਜੇ।
ਭੁੱਖੇ ਭਗਤੀ ਨਾ ਕੀਜੈ, ਮਾਲਾ ਆਪਣੀ ਲੀਜੈ। ਕਹਿੰਦੇ ਜਿਹੜੇ ਭੁੱਖੇ ਹੁੰਦੇ ਨੇ, ਜਿਨ੍ਹਾਂ ਦੇ ਅੰਦਰ ਮਾਇਆ ਦੀ ਭੁੱਖ ਹੈ, ਰਿੱਧੀਆਂ ਸਿੱਧੀਆਂ ਜਿਹੜੇ ਮੰਗਦੇ ਨੇ, ਲੋਚਦੇ ਨੇ, ਉਹ ਭਗਤੀ ਨਹੀਂ ਕਰ ਸਕਦੇ। ਉਹ ਜਿਹੜੇ ਬੈਠੇ ਹੁੰਦੇ ਨੇ ਭਗਤੀ ਕਰਦੇ, ਉਹਨਾਂ ਦੀ ਸੁਰਤ ਰਿੱਧੀਆਂ ਸਿੱਧੀਆਂ ਹੁੰਦੀ ਹੈ, ਭਗਤੀ ਨਹੀਂ। ਮਾਇਆ ਵਾਸਤੇ ਜਿਹੜੀ ਭਗਤੀ ਹੈ ਅਸਲ 'ਚ ਦਰਗਾਹ 'ਚ ਭਗਤੀ ਪ੍ਰਵਾਨ ਨਹੀਂ। ਇਹ ਦਰਗਾਹ 'ਚ ਭਗਤੀ ਪ੍ਰਵਾਨ ਨਹੀਂ ਹੈ। ਦਰਗਾਹ 'ਚ ਨਹੀਂ ਪ੍ਰਵਾਨ ਹੁੰਦੀ ਇਹ ਭਗਤੀ। ਦਰਗਾਹ 'ਚੋਂ ਕੁਝ ਨਹੀਂ ਮਿਲਦਾ, ਰਿੱਧੀਆਂ ਸਿੱਧੀਆਂ ਝੂਠ ਹੈ। ਲੋਕਾਂ ਦੇ ਪ੍ਰਭਾਵ ਹੁੰਦਾ, ਲੋਕਾਂ ਨੂੰ ਠੱਗ ਲੈਂਦੇ। ਲੋਕਾਂ ਦੇ ਪ੍ਰਭਾਵ ਲੋਕ ਮੰਨ ਲੈਂਦੇ ਨੇ ਭਗਤ ਨੇ। ਕੋਈ ਆਪਣੇ ਆਪ ਦੇਣ ਲੱਗ ਜਾਂਦੇ ਨੇ, ਕਈਆਂ ਤੇ ਲੈ ਲੈਂਦੇ ਨੇ, ਕੋਈ ਕਈ ਕੁਝ ਕਰ ਲੈਂਦੇ ਨੇ। ਫਿਰ ਇਹ ਫਿਰ ਜੋ ਕੁਝ ਕਰ ਰਹੇ ਨੇ ਸੰਸਾਰ 'ਚ ਆਪਾਂ ਨੂੰ ਪਤਾ ਹੀ ਹੈ, ਪੂਰਾ ਹੀ ਹੈ। ਲੋਕਾਂ ਨੇ ਪ੍ਰਭਾਵ ਪਾ ਕੇ ਪੈਸਾ ਇਕੱਠਾ ਕਰਦੇ ਨੇ। ਇਹ ਦਰਗਾਹ 'ਚੋਂ ਨਹੀਂ ਕੁਝ ਮਿਲਦਾ ਇਹਨਾਂ ਨੂੰ। ਦਰਗਾਹ ਦੇ ਵਿੱਚ ਤਾਂ ਜੇ ਇਹਨਾਂ ਨੂੰ ਮਿਲਦਾ, ਇਹਨਾਂ ਦੇ ਖਿਲਾਫ ਕੇਸ ਰਜਿਸਟਰਡ ਹੋਈ ਜਾਂਦੇ ਨੇ, ਕੇਸਾਂ ਦੀਆਂ ਫਾਈਲਾਂ ਬਣ ਜਾਂਦੀਆਂ ਇਹਨਾਂ ਦੀਆਂ ਬਹੁਤ। ਦਰਗਾਹ ਤਾਂ ਇਹਨਾਂ ਦੇ ਖਿਲਾਫ ਫਾਈਲਾਂ ਹੀ ਨੇ ਬਣੀ ਹੋਈਆਂ ਬਹੁਤ ਜ਼ਿਆਦਾ। ਇੱਥੇ ਤਾਂ ਜੋ ਘੱਟ ਨੇ ਫਾਈਲਾਂ, ਇੱਥੇ ਤਾਂ ਲੋਕਾਂ ਨੂੰ ਗੁਨਾਹਾਂ ਦਾ ਪਤਾ ਨਹੀਂ, ਉੱਥੇ ਤਾਂ ਕੱਲੇ ਕੱਲੇ ਗੁਨਾਹ ਦਾ ਪਤਾ। ਇਹਦੇ ਇੱਥੇ ਤਾਂ ਥੋੜੇ ਹੀ ਕੇਸ ਹੋਣੇ ਨੇ ਇਹਨਾਂ ਦੇ ਸੰਤਾਂ ਦੇ ਖਿਲਾਫ। ਦਰਗਾਹ ਤਾਂ ਪੂਰਾ ਢੇਰ ਲੱਗਿਆ ਪਿਆ ਇਹਨਾਂ ਦੇ ਖਿਲਾਫ।
ਹਉ ਮੰਗੂ ਸੰਤਨ ਰੈਣਾ, ਮੈਂ ਨਹੀਂ ਕਿਸੀ ਕਾ ਦੇਣਾ।
ਮੈਂ ਵੀ ਕੁਝ ਮੰਗਦਾ। ਭਗਤੀ ਦੇ ਪਿੱਛੇ ਕੋਈ ਨਾ ਕੋਈ ਭਾਵਨਾ ਜ਼ਰੂਰ ਹੁੰਦੀ ਹੈ, ਲੋੜ ਜ਼ਰੂਰ ਹੁੰਦੀ। ਇਹ ਭਗਤੀ ਨਹੀਂ ਹੁੰਦੀ, ਸਵਾਲ ਇਹ ਹੈ ਫਿਰ ਤੂੰ ਭਗਤੀ ਕਾਹਦੀ ਕਰਦਾ ਵੀ ਕਿਉਂ ਕਰਦਾ? ਮੇਰੀ ਵੀ ਮੰਗ ਹੈ ਕੋਈ, ਮੈਂ ਸੰਤ ਰੈਣਾ ਮੰਗਦਾ, ਮੈਂ ਭੁੱਖਾ ਨਹੀਂ ਹੈਗਾ, ਮੈਨੂੰ ਨਾਮ ਦੀ ਭੁੱਖ ਹੈ, ਮੈਂ ਉਹ ਮੰਗਦਾ। ਉਹ ਆਤਮਾ ਦੀ ਭੁੱਖ ਹੈ ਮੇਰੀ, ਸਰੀਰ ਦੀ ਭੁੱਖ ਨਹੀਂ ਹੈ। ਇਹ ਸਰੀਰ ਦੀ ਭੁੱਖ ਦੀ ਗੱਲ ਕਰਦੇ ਨੇ, ਮੈਂ ਨਾਮ ਦੀ ਭੁੱਖ ਦੀ ਗੱਲ ਕਰਦਾ। ਮੈਂ ਮੰਗੂ ਸੰਤ ਰੈਣਾ, ਮੈਂ ਨਹੀਂ ਕਿਸੇ ਦਾ ਦੇਣਾ।
ਮੈਂ ਨਹੀਂ ਕਿਸੀ ਕਾ ਦੇਣਾ।
ਮੈਂ ਮਾਇਆ ਕਾਹਦੇ ਮੰਗਾ, ਮੇਰਾ ਕਿਹੜਾ ਕਰਜ਼ਾ ਕਿਸੇ ਦਾ? ਉਹ ਕਰਜ਼ਾ ਪੁੰਨ ਪਾਪ ਦਾ ਵੀ ਨਹੀਂ, ਮੈਂ ਦਾਨ ਕਰਕੇ ਲਾਹ ਲੂੰ, ਉਹ ਵੀ ਨਹੀਂ ਹੈ। ਮੈਨੂੰ ਪੈਸਾ ਨਹੀਂ ਚਾਹੀਦਾ ਵੀ ਮੈਂ ਚੰਗੇ ਕੰਮ ਕਰਕੇ ਜੀ ਉਹ ਲੰਗਰ ਚਲਾ ਕੇ ਮੈਂ ਆਪਣੇ ਪਿਛਲੇ ਪਾਪ ਲਾਹੁਣੇ ਨੇ। ਪਾਪ ਹੈ ਹੀ ਨਹੀਂ ਮੇਰੇ ਤੇ ਕੋਈ, ਮੈਂ ਦੇਣਾ ਹੀ ਕਿਸੇ ਦਾ ਕੁਝ ਨਹੀਂ। ਨਾ ਤਾਂ ਮੇਰਾ ਕੋਈ ਪੁੰਨ ਪਾਪ ਦਾ ਲੇਖਾ ਹੈ, ਨਾ ਮੈਂ ਕਿਸੇ ਦਾ ਕੋਈ ਦੇਣਾ, ਤੇ ਮੈਨੂੰ ਮਾਇਆ ਦੀ ਲੋੜ ਹੀ ਨਹੀਂ ਹੈ। ਮੈਂ ਕਿਸੇ ਦਾ ਕੋਈ ਦੇਣਾ ਹੋਵੇ ਤਾਂ ਇਹਨਾਂ ਨੇ ਦੇਣਾ ਹੋਊ ਕਿਸੇ ਦਾ ਕੋਈ, ਤਾਂ ਪੈਸੇ ਇਕੱਠੇ ਕਰਦੇ ਨੇ, ਕਰਜ਼ਾ ਹੋਊ। ਮੇਰੇ ਕੋਲ ਕਰਜ਼ਾ ਹੈ ਨਹੀਂ, ਮੈਨੂੰ ਪੈਸੇ ਦੀ ਲੋੜ ਨਹੀਂ। ਹਾਂਜੀ,
ਮਾਧੋ ਕੈਸੀ ਬਣੇ ਤੁਮ ਸੰਗੇ, ਆਪ ਨਾ ਦੇਉ ਤਾਂ ਲੇਵੋ ਮੰਗੇ।
ਕੈਸੀ ਬਣਾ ਤੁਮ ਸੰਗੇ ਮਾਧੋ, ਤੇਰੇ ਸੰਗ ਬਣੇ ਵੀ ਕਿਵੇਂ? ਹਾਂ, ਕੁਛ ਐਸੀਆਂ ਚੀਜ਼ਾਂ ਨੇ ਜੇ ਤੂੰ ਆਪਣਾ ਦਵੇਂ ਟਾਈਮ ਤੇ ਤਾਂ ਮੰਗ ਵੀ ਲਈਦੀਆਂ ਨੇ।
ਇੱਥੇ ਤੱਕ ਮੰਗ ਸਕਦੇ ਆ, ਤਾਂ ਜ਼ਿਆਦਾ ਨਹੀਂ ਮੰਗ ਸਕਦੇ। ਉਹ ਮੰਗਣ ਦੀ ਗੱਲ ਦੱਸੀ ਸਧਾਰਨ ਆਦਮੀ ਕੀ ਹੈ, ਕਿਉਂਕਿ ਤੈਂ ਜਿਹੜਾ ਵਾਅਦਾ ਕੀਤਾ ਸਰੀਰ ਦਾ, ਰੋਜ਼ੀ ਦਾ ਵਾਅਦਾ ਤੈਂ ਕੀਤਾ, ਵਾਅਦਾ ਕੀਤਾ, ਉਹਦੇ ਤੇ ਅਸੀਂ ਮੰਗ ਸਕਦੇ।
ਦੂਏ ਸੇਰ
ਤੇਰਾ ਵਾਅਦਾ ਸਰੀਰ ਦੀ ਖੁਰਾਕ ਦਾ ਵਾਅਦਾ ਤੇਰਾ, ਜੇ ਟਾਈਮ ਸਿਰ ਨਾ ਦੇਵੇ ਤਾਂ ਮੰਗ ਸਕਦੇ ਹਾਂ, ਉਹ ਅਪਰਾਧ ਨਹੀਂ ਹੈ, ਲੋਭ ਨਹੀਂ ਹੈ। ਸਰੀਰ ਨੂੰ ਲੋੜ ਹੈ, ਲੋੜ ਤੇਰੀ ਹੈ ਨਾ, ਤੇਰੀ ਜ਼ਿੰਮੇਵਾਰੀ ਹੈ, ਸਾਡੀ ਜ਼ਿੰਮੇਵਾਰੀ ਨਹੀਂ ਹੈ। ਸਰੀਰ ਵੀ ਤੇਰਾ, ਜ਼ਿੰਮੇਵਾਰੀ ਵੀ ਤੇਰੀ ਹੈ, ਮਾਇਆ ਵੀ ਤੇਰੀ ਹੈ, ਮਾਇਆ ਤੇ ਕੰਟਰੋਲ ਵੀ ਤੇਰਾ, ਸਾਡਾ ਕੰਟਰੋਲ ਕੋਈ ਨਹੀਂ। ਹਾਂ,
ਦੂਏ ਸੇਰ ਮੰਗੂ ਚੂਨਾ,
ਦੋ ਸੇਰ ਚੂਨਾ ਮੰਗਦਾ ਮੈਂ, ਸਿਰਫ ਦੋ ਸੇਰ, ਰੋਜ਼ ਦਾ ਰੋਜ਼, ਮੈਂ ਨਹੀਂ ਜਮਾ ਰੱਖਣਾ।
ਪਾਉ ਘਿਓ ਸੰਗ ਲੂਣਾ।
ਇੱਥੇ ਕੱਲ ਨੂੰ ਡੋਲ ਦਾ ਕੁੱਤਾ ਖਾ ਗਿਆ, ਤੂੰ ਕਹੇ ਵੀ ਤੈਨੂੰ ਤਾਂ ਦੋ ਸੇਰ ਮੈਂ ਦੇ ਦਿੱਤਾ ਕੱਲ, ਤੂੰ ਚਾਲੀ ਦਿਨ ਦਾ ਦੇ ਦੇ ਦੋ ਦੋ ਸੇਰ, ਇੱਥੇ ਹੋ ਜਾ ਨੁਕਸਾਨ, ਮੈਂ ਤਾਂ ਚਾਰ ਦਿਨ ਭੁੱਖਾ ਰਹੂੰਗਾ, ਤੂੰ ਤਾਂ ਮੈਨੂੰ ਤਾਂ ਡੰਗ ਦਾ ਡੰਗ ਦੇ। ਇਸ ਕਰਕੇ ਡੰਗ ਦਾ ਡੰਗ ਲੈਂਦਾ ਰਿਹਾ ਖਾਲਸਾ। ਆ ਇਹ ਗੱਲ ਹਾਂ ਉਹ ਨਹੀਂ ਲੈਂਦਾ, ਉਹ ਕਹਿੰਦਾ ਅਸੀਂ ਕਹਿੰਦੇ ਤੇਰੇ ਨੌਕਰਾਂ ਦੀ ਜ਼ਿੰਮੇਵਾਰੀ ਤੇਰੀ ਹੈ, ਤੂੰ ਰੱਖ ਆਪਣੇ ਘਰ। ਰਣਜੀਤ ਸਿੰਘ ਨੇ ਕਹਿਤਾ ਸੀ ਇਕੱਠਾ ਲੈ ਲੈ ਰੱਖਿਆ, ਤੇਰੇ ਨੌਕਰਾਂ ਸੀ, ਨੌਕਰ ਤੂੰ ਹੈ, ਐ ਨੌਕਰ ਕਾਰ ਨੂੰ ਕਿਹਾ ਸੀ ਤਾਂ ਲੋੜ ਅਨੁਸਾਰ ਲੈ ਕੇ ਜਾਵਾਂਗੇ ਰੋਜ਼ ਦਾ ਰੋਜ਼, ਨਹੀਂ ਲੈਂਦੇ। ਸੰਭੂ ਕੌਣ ਤੇਰਾ ਪਿਓ ਸੰਭੂਗਾ, ਅਸੀਂ ਇਹਨੂੰ ਸਾਂਭਾਂਗੇ, ਆਪਣਾ ਕੰਮ ਕਰਾਂਗੇ। ਹੋਰ ਇਹ ਧਿਆਨ ਰੱਖਾਂਗੇ ਚੀਜ਼ ਚ ਆਪਣੇ ਧਿਆਨ ਰੱਖਾਂਗੇ, ਆਤਮ ਧਿਆਨ ਦਾ ਸਾਡਾ ਦੋ ਥਾਂ ਧਿਆਨ ਕਰਤਾ ਸੀ ਵੀ ਆਟਾ ਨਾ ਡੁੱਲ ਜਾ, ਕੋਈ ਕੁੱਤਾ ਨਾ ਆ ਜਾ, ਫਲਾਨਾ ਨਾ ਆ ਜਾ, ਚੰਗਾ ਕੰਮ ਇਹਨਾਂ ਤੇ ਰਖਾ ਧਿਆਨ, ਇਹ ਆਪ ਰੱਖ ਤੂੰ ਧਿਆਨ। ਦੋ ਸੇਰ ਮੰਗੂ ਚੂਨਾ ਪਾਓ ਘਿਓ ਸੰਗ ਲੂਣ, ਪਾਈਆ ਘਿਓ ਚਾਹੀਦਾ, ਜ਼ਿਆਦਾ ਨਹੀਂ ਚਾਹੀਦਾ, ਉਹ ਨਾਲ ਥੋੜਾ ਬਹੁਤਾ ਲੂਣ ਚਾਹੀਦਾ ਲੋੜ ਅਨੁਸਾਰ, ਅੱਧ ਸੇਰ ਦਾਲ ਚਾਹੀਦੀ ਹੈ।
ਅੱਧ ਸੇਰ ਮੰਗੂ ਦਾਲੇ, ਮੋ ਕੋ ਦੋਨੋਂ ਵਕਤ ਜਿਵਾਲੇ।
ਪਰ ਦੋਨੋਂ ਵਕਤ ਦਾ ਬਹੁਤ ਹੈ, ਜੀਵਨ ਚੱਲ ਜੂਗਾ ਦੋਨੇ ਵਕਤ, ਦੋਨੇ ਵਕਤ ਖਾਣਾ, ਦੋਨੇ ਵਕਤ ਦਾ ਖਾਣਾ ਮੰਗਦਾ ਮੈਂ ਬਸ। ਇੱਕੋ ਵਾਰ ਦਾਲ ਲੈਣੀ ਹੈ, ਇੱਕੋ ਵਾਰ ਰੋਟੀਆਂ ਪਕਾ ਲੈਣੀਆਂ, ਉਹੀ ਖਾ ਲੈਣੀਆਂ ਸ਼ਾਮ ਨੂੰ ਵੀ, ਦੋ ਵਾਰ ਚੁੱਲ੍ਹਾ ਚਾੜਨਾ ਹੀ ਨਹੀਂ ਹੈ, ਚੁੱਲ੍ਹਾ ਨਹੀਂ ਦੋ ਵਾਰ ਚਾੜਨਾ। ਹਾਂਜੀ,
ਖਾਟ ਮੰਗੂ ਚੌਪਾਈ, ਸਰਹਾਣੇ ਅਵਰ ਤਲਾਈ।
ਕਿਆ ਖਾਟ ਵੀ ਚਾਹੀਦੀ ਹੈ, ਚੌਪਾਈ, ਸਰਾਣਾ ਵੀ ਚਾਹੀਦਾ, ਤਲਾਈ ਵੀ ਚਾਹੀਦੀ, ਇਹ ਚੀਜ਼ਾਂ ਨੇ ਸਿਰਫ, ਉਹ ਨਹੀਂ ਪੈਣਾ। ਰਿਸ਼ੀ ਮੁਨੀ ਪੁੱਜੇ ਪੈਂਦੇ ਹੋਣਗੇ, ਕਿਉਂ ਪਈਏ ਬੱਚੇ, ਕਿਉਂ ਪਈਏ?
ਉੱਪਰ ਕੋ ਮੰਗੂ ਖੀਂਦਾ, ਤੇਰੀ
ਉੱਪਰ ਨੂੰ ਉਹ ਵੀ ਚਾਹੀਦਾ। ਕਠਿਨ ਤਪੱਸਿਆ ਨਹੀਂ ਕਰਨੀ, ਸਰੀਰ ਨੂੰ ਦੁੱਖ ਨਹੀਂ ਦੇਣਾ,
ਤੇਰੀ ਭਗਤੀ ਕਰੇ ਜਨ ਥਿੰਦਾ।
ਫਿਰ ਤੇਰੀ ਭਗਤੀ ਹੋ ਸਕਦੀ ਹੈ।
ਉੱਪਰ ਕੋ ਮੰਗੂ ਖੀਂਧਾ, ਤੇਰੀ ਭਗਤੀ ਕਰੇ ਜਨ ਥੀਂਧਾ।
ਉੱਪਰ ਨੂੰ ਉੱਪਰ ਨੂੰ ਕੱਪੜਾ ਵੀ ਚਾਹੀਦਾ ਹੈ ਜੇ ਲੋੜ ਪਵੇ। ਮੱਛਰ ਲੜਦਾ ਤਾਂ ਵੀ ਕੱਪੜਾ ਚਾਹੀਦਾ, ਪਾਣਾ ਲੱਗਦਾ ਤਾਂ ਵੀ ਕੱਪੜਾ ਚਾਹੀਦਾ।
ਮੈਂ ਨਹੀਂ ਕੀਤਾ ਲਵੋ,
ਮੈਂ ਲੱਭੋ ਨਹੀਂ ਕੀਤਾ, ਲੋਭ ਨਹੀਂ ਹੈ, ਇਹਨੂੰ ਲੋਭ ਨਹੀਂ ਕਿਹਾ ਜਾ,
ਇੱਕ ਨਾਉ ਤੇਰਾ ਮੈਂ ਫਬੋ।
ਇਹ ਲੋਭ ਨਹੀਂ ਕਿਹਾ ਜਾ ਸਕਦਾ, ਇਹਨੂੰ ਲੋਭ ਨਹੀਂ ਹੈ, ਲੋੜ ਹੈ, ਲੋੜ ਹੈ, ਭੁੱਖ ਨਹੀਂ ਹੈ। ਉੱਥੇ ਭੁੱਖੇ ਭਗਤ ਨਾ ਕੀਜੈ ਤੇ ਸ਼ੁਰੂ ਹੋਈ ਹੈ ਗੱਲ। ਇਹ ਲੋੜ ਹੈ, ਲੋੜ ਨੂੰ ਭੁੱਖ ਨਹੀਂ ਬਣਾਉਣਾ। ਲੋੜ ਤੋਂ ਮੁਨਕਰ ਨਹੀਂ, ਲੋੜ ਤੋਂ ਮੁਨਕਰ ਨਹੀਂ ਹੋ ਸਕਦੇ ਜੋਗੀ। ਜਿਹੜੇ ਪੌਣਾ ਹਰੀ ਨੇ ਲੋੜ ਤੋਂ ਮੁਨਕਰ ਹੋ ਗਏ, ਲੋੜ ਤੋਂ ਮੁਨਕਰ ਨਹੀਂ ਹੋਣਾ, ਲੋੜ ਨੂੰ ਭੁੱਖ ਬਣਨੀ ਦੇਣਾ, ਇਹ ਵਿਚਾਰਲਾ ਰਸਤਾ ਹੈ। ਹਾਂਜੀ,
ਮੈਂ ਨਹੀਂ ਕੀਤਾ ਲਵੋ, ਇੱਕ ਨਾਉ ਤੇਰਾ ਮੈਂ ਫਬੋ।
ਇੱਕ ਨਾਮ ਜਿਹੜਾ ਤੇਰਾ ਨਾਮ ਹੈ, ਅਸਲ ਦੇ ਵਿੱਚ ਤਾਂ ਮੇਰਾ ਉਹਦੇ ਨਾਲ ਸੰਬੰਧ, ਉਹੀ ਫਬਦਾ ਮੈਨੂੰ, ਚੰਗਾ ਤਾਂ ਉਹੀ ਲੱਗਦਾ, ਰੁਚੀ ਤਾਂ ਉਸੇ ਦੀ ਹੈ ਮੈਨੂੰ, ਰੁਚੀ ਤਾਂ ਉਸੇ ਦੀ ਹੈ, ਭੁੱਖ ਤਾਂ ਉਸੇ ਦੀ ਹੈ।
ਫਬੋ।
ਆਹ ਤਾਂ ਇੱਕ ਲੋੜ ਹੈ ਮੇਰੀ ਸਰੀਰ ਦੀ, ਕਿਉਂਕਿ ਸਰੀਰ ਤੇ ਕੰਮ ਜੋ ਲੈਣਾ। ਹਾਂਜੀ,
ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤੋ ਹਰ ਜਾਣਿਆ।
ਕਬੀਰ ਕਹਿੰਦਾ ਹੁਣ ਮੇਰਾ ਮਨ ਮੰਨ ਗਿਆ, ਮਨ ਮੰਨ ਲਿਆ ਤਾਂ ਹਰ ਵੀ ਜਾਣ ਲਿਆ, ਮਨ ਮੰਨਿਆ ਤਾਂ ਹਰ ਜਾਣੇ।